ਹਾਂਜੀ ਸੰਗਤ ਜੀ, ਆਹ ਦੇਖੋ ਜੀ ਗੁਰਦਾਸਪੁਰ ਏਰੀਏ ਦੀਆਂ ਜ਼ਮੀਨਾਂ। ਕੋਈ ਪਤਾ ਨਹੀਂ ਲੱਗ ਰਿਹਾ ਕਿਹਦੀ ਜ਼ਮੀਨ ਕਿੱਥੇ ਆ। ਜਿੱਥੇ ਕਿਤੇ ਮਾੜਾ ਮੋਟਾ ਕਮਾਦ ਕਮੂਦ ਖੜ੍ਹਾ ਹੈਗਾ, ਉੱਥੇ ਤਾਂ ਪਤਾ ਲੱਗ ਰਿਹਾ। ਬਾਕੀ ਅੱਜ ਦੇਖੋ ਕਿਵੇਂ ਰੇਤਾ ਚਾੜ੍ਹਿਆ ਹੋਇਆ, ਕਿਤੇ ਚਾਰ ਚਾਰ ਫੁੱਟ ਰੇਤਾ, ਕਿਤੇ ਪੰਜ ਪੰਜ ਫੁੱਟ ਰੇਤਾ ਹੈਗਾ। ਅਤੇ ਦੇਖੋ ਕਿਵੇਂ ਦਰਖਤ ਵੀ ਬੜੇ ਬੜੇ ਰੋੜ੍ਹ ਰੋੜ੍ਹ ਕੇ ਵਿੱਚ ਸਿੱਟੇ ਪਏ ਨੇ ਖੇਤਾਂ ਦੇ। ਦੇਖੋ ਕਿੰਨਾ ਕਿੰਨਾ ਰੇਤ ਚੜ੍ਹਿਆ ਪਿਆ ਗਾ। ਵੀ ਇਹਨੂੰ ਕਿੰਨਾ ਸਮਾਂ ਲੱਗਣਾ ਦੇਖੋ ਰੇਤ ਨੂੰ ਚੱਕਣ ਲੱਗੇ, ਕੋਈ ਹਿਸਾਬ ਕਿਤਾਬ ਨਹੀਂ ਹੈ ਕਿੰਨਾ ਕੁ ਟਾਈਮ ਲੱਗ ਜਾਵੇ। ਦੇਖੋ ਜਿੱਥੋਂ ਪਾਣੀ ਥੱਲੇ ਉਤਰ ਕੇ ਜਿੱਧਰ ਨੂੰ ਗਿਆ ਹੈ, ਉੱਧਰ ਕਿਤੇ ਪੰਜ ਪੰਜ ਫੁੱਟ ਨੀਵਾਂ ਕੀਤਾ ਪਿਆ, ਕਿਤੇ ਪੰਜ ਪੰਜ ਚਾਰ ਚਾਰ ਫੁੱਟ ਉੱਚਾ ਕਰਿਆ ਪਿਆ ਗਾ। ਕੋਈ ਖੇਤ ਪੱਧਰ ਨਹੀਂ ਹੈਗਾ ਇੱਕ ਥਾਵੇਂ। ਆਹ ਦੇਖੋ ਜਿਵੇਂ ਜਿੱਧਰ ਨੂੰ ਢਲਾਣ ਜਾਂਦੀ ਆ, ਜਿੱਧਰੋਂ ਪਾਣੀ ਵਹਿ ਕੇ ਚਲਿਆ ਗਿਆ, ਜਿੱਧਰ ਨੂੰ ਉੱਧਰ ਹੀ ਦਰਿਆਵਾਂ ਦੇ ਮੂੰਹ ਮੁੜ ਗਏ। ਐਂ ਸਮਝ ਲਓ ਵੀ ਜ਼ਮੀਨਾਂ ਵਿੱਚ ਵੀ ਦਰਿਆਵਾਂ ਦੀਆਂ ਪੈੜਾਂ ਬਣ ਗਈਆਂ। ਆਹ ਦੇਖੋ ਜਿੱਥੋਂ ਪਾਣੀ ਲੰਘਿਆ ਆ ਕਿਵੇਂ, ਕੋਈ ਮੋਟਰ ਦਾ ਨਹੀਂ ਪਤਾ ਲੱਗ ਰਿਹਾ, ਕੋਈ ਬੋਰ ਦਾ ਨਹੀਂ ਪਤਾ ਲੱਗ ਰਿਹਾ। ਜਿੱਥੇ ਕਿਤੇ ਖੇਤਾਂ ਦੇ ਵਿੱਚ ਦਰਖਤ ਦਰੁਖਤ ਸੀਗੇ ਬੋਰਾਂ ਦੇ ਵਿੱਚ, ਉੱਥੇ ਮਾੜੀ ਮੋਟੀ ਨਿਸ਼ਾਨੀ ਹੈਗੀ। ਜਿਹੜੇ ਆਮ ਜਿਵੇਂ ਗੁਰਦਾਸਪੁਰ ਏਰੀਏ 'ਚ ਦੇਖਿਆ, ਆਮ ਪੱਖੇ ਧਰ ਕੇ ਇੰਜਣ ਧਰੇ ਹੁੰਦੇ ਨੇ, ਛੋਟੇ ਬੋਰ ਕਰੇ ਹੁੰਦੇ ਨੇ ਪਾਣੀ ਲਾਉਣ ਨੂੰ, ਕੋਈ ਨਿਸ਼ਾਨੀ ਕੁਛ ਨਹੀਂ, ਸਭ ਮੋਟਰਾਂ ਮੋਟਰਾਂ ਵਿੱਚ ਹੀ ਰਹਿ ਗਈਆਂ। ਦੇਖੋ ਦੇਖੋ ਕਿੰਨਾ ਕਿੰਨਾ ਰੇਤ ਚੜ੍ਹਿਆ ਹੈਗਾ। ਜੇ ਕਹੋ ਇਹ ਰੇਤ ਵੀ ਇੱਕ ਅੱਧੇ ਮਹੀਨੇ 'ਚ ਚੱਕ ਹੋ ਜੂ ਜਾਂ ਦੋ ਮਹੀਨਿਆਂ 'ਚ, ਨਹੀਂ ਚੱਕ ਹੋਣਾ। ਇੱਥੇ ਜਿਵੇਂ ਹੁਣ ਕਹਿੰਦੇ ਨੇ ਵੀ ਕਣਕ ਬੀਜ ਲਾਂਗੇ, ਮੈਨੂੰ ਨਹੀਂ ਲੱਗਦਾ ਕਣਕ ਤਾਂ ਕਣਕ ਅਗਲੀ ਜੀਰੀ ਤੱਕ ਵੀ ਇਹ ਖੇਤ ਪੱਧਰ ਹੋ ਜਾਣ, ਜਿਹੜੇ ਹਿਸਾਬ ਨਾਲ ਰੇਤ ਪਿਆ ਹੈਗਾ। ਇੰਨਾ ਰੇਤ ਜਾਣਾ ਕਿੱਥੇ ਆ, ਵੇਚਣਾ ਕਿੱਥੇ ਆ, ਕਿਹੜੇ ਹਿਸਾਬ ਨਾਲ ਇਹ ਸਿਸਟਮ ਬਣੂਗਾ, ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਕਿਉਂ ਹੁਣ ਜਿਵੇਂ ਆਹ ਰੇਤ ਆ ਜਿਹੜਾ ਥੱਲੇ ਇਹਦੇ ਝੋਨਾ ਹੈਗਾ, ਝੋਨਾ ਵਿੱਚ ਰਲਿਆ ਹੋਇਆ, ਇਹਦਾ ਪਲਾਸਟਰ ਨਹੀਂ ਹੋ ਸਕਦਾ, ਸਿਰਫ ਭਰਤ ਦੇ ਕੰਮ ਆ ਸਕਦਾ।